ਦੇਖੋ ਕਿੱਥੇ ਤੱਕ ਗਾਂਹ ਲਿਆ ਕੈਮਰਾ ਮੜਾਇਆ, ਇੱਥੋਂ ਤੱਕ ਲਿਆ ਕੰਧ ਦੇ ਅਦਵਾ ਵਿਖਾ ਗਾੜੀ ਜਾਂਦੇ ਹੋਰ ਹੋਵੇ। ਜੰਗਲ ਜੰਗਲ ਵੇਖੋ, ਸਾਫ ਸਫਾਈ ਦੇਖ ਲਓ। ਬਾਕੀ ਆਹ ਰਸਤਾ ਵੇਖ ਲਓ, ਆ ਬਾਹਰ ਸੜਕ ਆ ਤੇ ਆਹ ਹਾਲਾਤ ਨੇ ਇੱਥੋਂ ਦੇ। ਕੋਈ ਰਸਤਾ ਨਹੀਂ ਹੈਗਾ ਇੱਧਰ ਵੇਖੋ। ਤੇ ਕੀ ਫਾਇਦਾ ਬਾਹਰ ਚੈਕਿੰਗਾਂ ਕਰਨ ਦਾ, ਦੱਸੋ। ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਇਆ ਜੀ ਮੈਂ। ਵੇਖੋ, ਇਹ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਲਾਇਆ ਤੇ ਆਹ ਹੋ ਰਹੀ ਬੇਅਦਬੀ। ਔਰ ਤੁਸੀਂ ਦੇਖੋ ਵੀ ਇਹ ਨਿਸ਼ਾਨ ਸਾਹਿਬ ਆ ਔਰ ਆਲੇ ਦੁਆਲੇ ਵੇਖੋ ਸਾਫ ਸਫਾਈ, ਆਹ ਹਾਲਾਤ ਨੇ ਇੱਥੋਂ ਦੇ। ਇਹ ਸਾਰੇ ਵਸਤਰ ਵੀ ਬਦਲਣ ਵਾਲੇ ਹੋਏ ਤੇ ਆ ਥੱਲੇ ਵੇਖੋ ਔਰ ਆਹ ਆਲੇ ਦੁਆਲੇ ਝਾੜ ਹੀ ਝਾੜ। ਇਹ ਖਾਲਸਾ ਪੰਥ ਦੇ ਨਿਸ਼ਾਨ ਸਾਹਿਬ ਜਿਹੜੇ ਆ, ਇਹ ਬਹੁਤ ਕੁਰਬਾਨੀਆਂ ਨਾਲ ਸਾਨੂੰ ਸਭ ਕੁਝ ਮਿਲਿਆ, ਇਦਾਂ ਨਹੀਂ ਮਿਲਿਆ। ਔਰ ਬੜਾ ਦੁੱਖ ਲੱਗਾ ਵੇਖ ਕੇ ਵੀ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਿਹੜੇ ਇਹ ਹਾਲਾਤ ਨੇ। ਕਾਫੀ ਦਿਨਾਂ ਦਾ ਕਈ ਵੀਰਾਂ ਨੇ ਮੈਨੂੰ ਵੀਡੀਓ ਪਾਈਆਂ ਸੀਗੀਆਂ ਵੀ ਭਾਜੀ ਇੱਕ ਵਾਰੀ ਆਣ ਕੇ ਦੇਖਿਓ, ਤੇ ਆਹ ਦੇਖ ਕੇ ਬੜਾ ਮਨ ਨੂੰ ਦੁੱਖ ਲੱਗਿਆ। ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਹ ਹਾਲਾਤ ਨੇ। ਆ ਬੇਅਦਬੀ ਨਹੀਂ ਤੇ ਹੋਰ ਕੀ ਆ? ਇੰਨਾ ਸਟਾਫ ਰੱਖਣ ਦਾ ਕੀ ਫਾਇਦਾ, ਇੰਨੇ ਪ੍ਰਸ਼ਾਸਨ ਦੇ ਅਧਿਕਾਰੀ ਰੱਖਣ ਦਾ ਕੀ ਫਾਇਦਾ ਜੇ ਅਸੀਂ ਮਹਾਰਾਜ ਦਾ ਨਿਸ਼ਾਨ ਸਾਹਿਬ ਹੀ ਨਹੀਂ ਬਦਲ ਸਕਦੇ? ਜੇ ਅਸੀਂ ਸਾਂਭ ਸੰਭਾਲ ਨਹੀਂ ਕਰ ਸਕਦੇ ਤੇ ਫਿਰ ਆਹ ਹਾਲਤ ਵੀ ਐਸੇ ਨਹੀਂ ਬਣਾਉਣੇ ਚਾਹੀਦੇ। ਸੋ ਮੈਂ ਇਹ ਵੀਡੀਓ ਜਿਹੜੀ ਆ ਵੀਸੀ ਸਾਹਿਬ ਦੇ ਧਿਆਨ ਚ ਲਿਆ ਕੇ ਇਹ ਸੇਵਾ ਅਸੀਂ ਕਰਾਂਗੇ ਸਾਫ ਸਫਾਈ ਦੀ ਔਰ ਆ ਵਸਤਰ ਵੀ ਮਹਾਰਾਜ ਦੇ ਬਦਲ ਦਾਂਗੇ। ਪਰ ਬੜਾ ਦੁੱਖ ਲੱਗਿਆ ਦੇਖ ਕੇ, ਜੇ ਸਾਂਭ ਸੰਭਾਲ ਨਹੀਂ ਕਰ ਸਕਦੇ ਤੇ ਫਿਰ ਇਸ ਤਰ੍ਹਾਂ ਦੇ ਨਾਲ ਇਹੋ ਜਿਹੀ ਜਗ੍ਹਾ ਤੇ ਜਿੱਥੇ ਆਲੇ ਦੁਆਲੇ ਕੋਈ ਸਾਫ ਸਫਾਈ ਨਹੀਂ ਆ, ਸੋ ਇਹ ਧਿਆਨ ਰੱਖਣਾ ਚਾਹੀਦਾ ਪ੍ਰਸ਼ਾਸਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਭਰਾਓ, ਬੜੀ ਹੀ ਇੰਪੋਰਟੈਂਟ ਗੱਲ ਕਰਨ ਲੱਗੇ ਤੁਹਾਡੇ ਨਾਲ। ਮੈਂ ਇਸ ਵਕਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ 'ਚ ਖੜਾ ਔਰ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ, ਸਾਫ ਸਫਾਈ ਬਹੁਤ ਵਧੀਆ, ਵਾਤਾਵਰਨ ਬਹੁਤ ਵਧੀਆ, ਪ੍ਰਸ਼ਾਸਨ ਵੀ ਸਹੀ ਆ, ਪਰ ਇੱਕ ਗਲਤੀ ਹੋਈ ਕਿਤੇ ਨਾ ਕਿਤੇ, ਉਹ ਦੇਖ ਕੇ ਬੜਾ ਦੁੱਖ ਲੱਗਾ। ਇਹ ਕਾਫੀ ਦਿਨਾਂ ਤੋਂ ਕੁਝ ਵੀਰ ਮੈਨੂੰ ਦੱਸ ਰਹੇ ਸੀ ਕਿ ਭਾਜੀ ਪਲੀਜ਼ ਆਓ ਉੱਥੇ, ਇਹ ਖਾਲਸੇ ਦਾ ਨਿਸ਼ਾਨ ਸਾਹਿਬ ਆ। ਇਹ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਤੁਸੀਂ ਦੇਖੋ ਆ ਸਾਰਾ ਚੋਲਾ ਵੀ ਤੇ ਜਿਹੜੇ ਵਸਤਰ ਤੇ ਬਦਲਣ ਵਾਲੇ ਹੋਏ ਆ ਔਰ ਆਲੇ ਦੁਆਲੇ ਸਾਫ ਸਫਾਈ ਦੇ ਹਾਲਾਤ ਵੇਖ ਕੇ, ਆਲੇ ਦੁਆਲੇ ਜੰਗਲ ਆ, ਦੁੱਖ ਕਿਉਂ ਲੱਗਿਆ? ਇਹ ਨਿਸ਼ਾਨ ਸਾਹਿਬ ਸਾਨੂੰ ਇਦਾਂ ਨਹੀਂ ਮਿਲੇ, ਇਹਦੇ ਲਈ ਬਹੁਤ ਸਾਰੀਆਂ ਕੌਮ ਨੇ ਕੁਰਬਾਨੀਆਂ ਕੀਤੀਆਂ ਔਰ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜਿੱਥੇ ਝੂਲਦਾ ਹੋਵੇ ਨਾ, ਇਹਦਾ ਮਤਲਬ ਆ ਵੀ ਜਿੱਥੇ ਨਿਸ਼ਾਨ ਖਾਲਸੇ ਦਾ ਝੂਲਦਾ ਉੱਥੇ ਇੱਕ ਮਰਦ ਗਮੜਾ ਬੈਠਾ ਔਰ ਉਸ ਦੀ ਸ਼ਰਨ ਦੇ ਵਿੱਚ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਪਰ ਦੁੱਖ ਲੱਗਿਆ ਦੇਖ ਕੇ ਕਿ ਜਿਹੜਾ ਸਿੱਖਿਆ ਦਾ ਘਰ ਹੋਵੇ, ਜਿੱਥੋਂ ਸਿੱਖਿਆ ਮਿਲਦੀ ਹੋਵੇ ਬੱਚਿਆਂ ਨੂੰ, ਤੇ ਉਹੋ ਜਿਹੀ ਜਗ੍ਹਾ ਤੇ ਆਣ ਕੇ ਇਹ ਹਾਲਾਤ ਆ। ਵੇਖੋ ਜੰਗਲ ਆਲੇ ਦੁਆਲੇ, ਮਤਲਬ ਦੂਰ ਦੂਰ ਤੱਕ ਜਿਹੜਾ ਵਾ ਬੂਟੇ ਆ, ਕੋਈ ਇੱਥੇ ਮਤਲਬ ਆਲੇ ਦੁਆਲੇ ਸਾਫ ਸਫਾਈ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਦੇ ਇੰਨੇ ਕਰਮਚਾਰੀ ਆ, ਕਿਤੇ ਧਿਆਨ ਤੇ ਦੇ ਸਕਦੇ ਭਰਾਓ। ਆਪਾਂ ਐਡੀਆਂ ਐਡੀਆਂ ਗੱਲਾਂ ਵਿਵਾਦਤ ਚੀਜ਼ਾਂ ਤੇ ਵਿਖਾ ਦਿੰਦੇ ਆ। ਮੈਂ ਯੂਨੀਵਰਸਿਟੀ ਦੇ ਕਿਸੇ ਵੀ ਕਰਮਚਾਰੀ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਸੇਵਾ ਸਾਨੂੰ ਦੇ ਦਿਓ, ਅਸੀਂ ਇਹ ਸਾਰੀ ਸਾਫ ਸਫਾਈ ਦੀ ਸੇਵਾ ਕਰਕੇ ਔਰ ਇਹ ਮਹਾਰਾਜ ਦੇ ਵਸਤਰ ਜਿਹੜੇ ਬਦਲ ਦਾਂਗੇ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰੂੰ ਕਿ ਪਰਸਨਲੀ ਬਾਅਦ ਵਿੱਚ ਇੱਥੇ ਇੱਕ ਬੰਦਾ ਜਿਹੜਾ ਇਹਨਾਂ ਦਾ ਧਿਆਨ ਰੱਖੇ। ਇਹ ਸੇਵਾ ਜਿਹੜੀ ਸਾਫ ਸਫਾਈ ਵਾਲੀ ਅਸੀਂ ਜ਼ਰੂਰ ਕੱਲ੍ਹ ਨੂੰ ਕਰਾ ਦਾਂਗੇ ਔਰ ਇਹ ਮੈਂ ਵੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ 'ਚ ਲਿਆਉਂਗਾ ਗੱਲ, ਕਿਉਂਕਿ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਆ ਔਰ ਇੱਥੇ ਬਹੁਤ ਗਲਤ ਮੈਸੇਜ ਆਉਂਦਾ ਹੈ ਜਿਹੜਾ ਜੋ ਵੇਖ ਕੇ ਮੈਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਮੈਂ ਆਹ ਚੀਜ਼ਾਂ ਜਿਹੜੀਆਂ ਉਹ ਅੰਮ੍ਰਿਤਸਰ ਦੇ ਵਿੱਚ ਵੇਖ ਕੇ ਮਨ ਨੂੰ ਦੁੱਖ ਲੱਗਿਆ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਵੀ ਅਸੀਂ ਜਿਹੜਾ ਵਾ ਇੰਨੇ ਲਾਪਰਵਾਹ ਹੋ ਕੇ, ਜੇ ਸਾਨੂੰ ਪਤਾ ਹੀ ਨਹੀਂ, ਮਤਲਬ ਹੀ ਨਹੀਂ, ਤੇ ਫਿਰ ਅਸੀਂ ਐਡੇ ਐਡੇ ਨਿਸ਼ਾਨ ਸਾਹਿਬ ਲਾਏ ਆ ਜਿਹੜੇ, ਜੇ ਉਹਦੀ ਸਾਂਭ ਸੰਭਾਲ ਨਹੀਂ ਕਰ ਸਕਦੇ ਤੇ ਭਾਈ ਫਿਰ ਨਾ ਲਾਓ, ਇਹ ਬੇਅਦਬੀ ਨਾ ਕਰੋ। ਆਲੇ ਦੁਆਲੇ ਜੰਗਲ ਹੀ ਜੰਗਲ ਹੈ, ਕੋਈ ਰਾਹ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਇਹ ਕਿੱਥੋਂ ਤੱਕ ਜਾਇਜ਼ ਆ? ਸੋ ਮੈਂ ਵੀਸੀ ਸਾਹਿਬ ਬੇਨਤੀ ਕਰਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਇੱਧਰ ਨੂੰ ਧਿਆਨ ਦਿਓ ਔਰ ਇੱਥੇ ਆਲੇ ਦੁਆਲੇ ਜੋ ਕੁਝ ਹੋ ਰਿਹਾ ਉੱਥੇ ਜ਼ਰੂਰ ਧਿਆਨ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।